ਝੀਲਾਂ ਦੇ ਕੋਲੋਂ ਚੋਰੀ ਦੇ ਮੋਟਰਸਾਈਕਲਾਂ ਸਮੇਤ ਇੱਕ ਨੂੰ ਕੀਤਾ ਗ੍ਰਿਫਤਾਰ, ਰਿਮਾਂਡ ਖਤਮ ਹੋਣ ਤੇ ਅੱਜ ਭੇਜਿਆ ਗਿਆ ਜੇਲ੍ਹ। ਬੁੱਧਵਾਰ ਨੂੰ ਤਿੰਨ ਵਜੇ ਦੇ ਲਗਭਗ ਡੀਐਸਪੀ ਸਿਟੀ ਦੋ ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਝੀਲਾਂ ਦੇ ਕੋਲੋਂ ਇੱਕ ਵਿਅਕਤੀ ਦੇ ਜੋ ਮੋਟਰਸਾਈਕਲ ਚੋਰੀ ਹੋਇਆ ਸੀ, ਉਸ ਤੇ ਕਾਰਵਾਈ ਕਰਦੇ ਉਹਨਾਂ ਵੱਲੋਂ ਮੁਕੱਦਮਾ ਦਰਜ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਮੋਟਰਸਾਈਕਲ ਬਰਾਮਦ ਕਰਵਾਇਆ ਗਿਆ ਅਤੇ ਉਸ ਦੀ ਪੁੱਛਗਿੱਛ ਤੋਂ ਸਾਡੇ ਵੱਲੋਂ ਹੋਰ ਚਾਰ ਆਪਣਾ ਤਿੰਨ ਮੋਟਰਸਾਈਕਲ ਨੇ ਜਿਹੜੇ ਉਹ ਇਹਦੇ ਕੋਲੋਂ ਬਰਾਮਦ ਕਰ ਵੀ ਆਪਣਾ ਕਰਵਾਏ ਗਏ। ਟੋਟਲ ਚਾਰ ਜੋ ਨੇ ਇਹਦੇ ਕੋਲੋਂ ਮੋਟਰਸਾਈਕਲ ਬਰਾਮਦ ਕਰਵਾਏ ਗਏ ਨੇ ਅਤੇ ਇਸ ਦੇ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਸੀ ਤੇ ਇਹਦਾ ਰਿਮਾਂਡ ਲਿਆ ਗਿਆ ਸੀ ਅਤੇ ਅੱਜ ਇਹਦਾ ਰਿਮਾਂਡ ਖਤਮ ਹੋ ਗਿਆ, ਅੱਜ ਇਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਉਹਨਾਂ ਦੱਸਿਆ ਕਿ ਹੁਣ ਇਸ ਨੂੰ ਜੋ ਸਾਡੇ ਵੱਲੋਂ ਧਾਰਾਵਾਂ ਲਗਾਈਆਂ ਗਈਆਂ ਹਨ, ਉਸ ਦੇ ਵਿੱਚ ਇਹਨੂੰ ਉਮਰ ਕੈਦ ਦੀ ਸਜ਼ਾ ਤੱਕ ਵੀ ਹੋ ਸਕਦੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ ਦੋ ਸਰਬਜੀਤ ਸਿੰਘ ਬਰਾੜ।
ਜੀ ਸਰ, ਕੀ ਮਾਮਲਾ ਹੈ? ਇੱਕ ਸੌ ਕਿ ਆਪਣਾ ਮੋਟਰਸਾਈਕਲ ਚੋਰ ਫੜਿਆ, ਕਿੱਥੋਂ ਫੜਿਆ, ਕੀ ਮਾਮਲਾ?
ਇੱਕ ਸਾਡੇ ਕੋਲੇ ਥਾਣਾ ਥਰਮਲ ਵਿਲੇ- ਵਿਖੇ ਕੰਪਲੇਂਟ ਆਈ ਸੀਗੀ, ਜਿਸ ਵਿੱਚ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਉਹਨਾਂ ਦਾ ਝੀਲਾਂ ਕੋਲੋਂ ਮੋਟਰਸਾਈਕਲ ਚੋਰੀ ਹੋ ਗਿਆ ਸੀਗਾ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਪੁਲਿਸ ਵੱਲੋਂ ਅਸੀਂ ਇੱਕ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਚੋਰੀ ਦਾ ਤੇ ਕਿਉਂਕਿ ਉਸ ਟਾਈਮ ਆਇਡੈਂਟੀਫਿਕੇਸ਼ਨ ਚੋਰ ਆਇਡੈਂਟੀਫਾਈ ਨਹੀਂ ਸੀ, ਅਣਪਛਾਤਿਆਂ ਦਰਜ ਕਰ ਲਿਆ ਗਿਆ ਸੀ। ਫਿਰ ਇਸ ਮੁਕੱਦਮੇ ਦੀ ਅਸੀਂ ਤਫਤੀਸ਼ ਦੌਰਾਨ ਅੱਗੇ ਕੰਮ ਕਰਦੇ ਹੋਏ ਉਦੋਂ ਥਾਣਾ ਥਰਮਲ ਦੀ ਪੁਲਿਸ ਨੂੰ ਸਕਸੈਸ ਮਿਲੀ ਜਦੋਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਜਿਹੜਾ ਚੋਰ ਆ ਉਹਨੂੰ ਆਇਡੈਂਟੀਫਾਈ ਕਰ ਲਿਆ ਗਿਆ ਸੀਗਾ ਜੀ। ਉਸ ਨੂੰ ਆਇਡੈਂਟੀਫਾਈ ਕਰਕੇ ਉਸ ਨੂੰ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤਾ ਗਿਆ। ਫਿਰ ਡਿਊਰਿੰਗ ਇਨਵੈਸਟੀਗੇਸ਼ਨ ਉਸ ਚੋਰ ਨੂੰ ਅਰੈਸਟ ਕੀਤਾ ਗਿਆ ਤੇ ਉਸ ਦੇ ਕੋਲੋਂ ਚੋਰੀ ਕੀਤੇ ਹੋਏ ਚਾਰ ਮੋਟਰਸਾਈਕਲ ਬਰਾਮਦ ਹੋਏ ਜੀ।
ਕਿਹੜੀ ਕਿਹੜੀ ਕੰਪਨੀ ਦੇ ਮੋਟਰਸਾਈਕਲ ਹੈਗੇ ਜੀ?
ਇਹ ਜਿਹੜੇ ਚਾਰ ਅ, ਮੋਟਰਸਾਈਕਲ ਬਰਾਮਦ ਹੋਏ ਨੇ ਜੀ, ਇਹਦੇ ਵਿੱਚ ਦੋ ਪਲੈਟੀਨਾ ਨੇ ਤੇ ਦੋ ਸਪਲੈਂਡਰ ਨੇ। ਜਿਹੜੇ ਦੋ ਪਲ- ਅ, ਸਪਲੈਂਡਰ ਹੈਗੇ ਨੇ ਬਿਨਾਂ ਨੰਬਰੀ ਨੇ ਤੇ ਬਾਕੀ ਦੋ ਪਲੈਟੀਨਾ ਹੈਗੇ ਜੀ।
ਇਹ ਕਿੱਥੋਂ ਮਿਲੇ ਮੋਟਰਸਾਈਕਲ?
ਇਹ ਐਕਚੁਅਲ ਚ ਇਹਦੇ ਵਿੱਚ ਇਹਦਾ ਜਿਹੜਾ ਦੋਸ਼ੀ ਹੈਗਾ ਧਰਮਪ੍ਰੀਤ ਸਿੰਘ ਅਹ, ਉਰਫ ਕਾਲੂ ਹੈਗਾ। ਜਦੋਂ ਇਹਨੂੰ ਅਸੀਂ ਅਹ, ਗ੍ਰਿਫਤਾਰ ਕੀਤਾ ਤਾਂ ਇਹਨੇ ਜਿਵੇਂ ਚੋਰੀ ਕਰਕੇ ਇਹਨੇ ਸਾਨੂੰ ਲੋਕੇਸ਼ਨ ਆਇਡੈਂਟੀਫਾਈ ਕਰਵਾਤੀਆਂ ਸੀਗੀਆਂ ਵੀ ਮੈਂ ਇੱਥੇ ਖੜਾ ਕੀਤਾ ਜਾਂ ਮੋਟਰਸਾਈਕਲ ਉੱਥੇ ਖੜਾ ਕੀਤਾ ਹੈਗਾ, ਤਾਂ ਇਹਦੀ ਆਇਡੈਂਟੀਫਿਕੇਸ਼ਨ ਤੇ ਫਿਰ ਅਸੀਂ ਕਾ- ਕਾਰਵਾਈ ਕਰਦੇ ਹੋਏ ਅਸੀਂ ਫਿਰ ਉਹ ਮੋਟਰਸਾਈਕਲ ਰਿਕਵਰ ਕਰ ਲਿਆ।
ਪਹਿਲਾਂ ਵੀ ਇਸ ਤੇ ਕੋਈ ਹੈਗੇ ਮੁਕੱਦਮੇ ਦਰਜ ਜੀ?
ਹਾਂਜੀ, ਇਹਦੇ ਵਿੱਚ ਜਿਹੜਾ ਇਹ ਹੈਗਾ ਧਰਮਪ੍ਰੀਤ ਉਰਫ ਕਾਲੂ ਹੈਗਾ, ਇਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਇਨਫੈਕਟ ਥਾਣਾ ਥਰਮਲ ਦੇ ਤੇ ਕੈਂਟ ਏਰੀਏ ਦੇ ਤੇ ਮੁਕੱਦਮੇ ਦਰਜ ਨੇ ਤੇ ਪਹਿਲਾਂ ਵੀ ਇਹਦੇ ਤੇ ਚੋਰੀ ਦੇ ਤੇ ਸਨੈਚਿੰਗ ਦੇ ਮੁਕੱਦਮੇ ਦਰਜ ਨੇ ਜੀ।
ਹੁਣ ਫਿਰ ਇਹਨੂੰ ਵੀ ਆਪ ਤੇ ਕਰਕੇ
ਹੁਣ ਅਸੀਂ ਇਹਦਾ ਆਪਾਂ ਪੁਲਿਸ ਰਿਮਾਂਡ ਅਸੀਂ ਲਿਆ ਸੀਗਾ। ਇਹਦੀ ਇਨਵੈਸਟੀਗੇਸ਼ਨ ਜਾਂ ਹੁਣ ਕੰਪਲੀਟ ਹੋ ਗਈ ਹੈ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਅਸੀਂ ਇਹਨੂੰ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਹੈਗਾ। ਤੇ ਇੱਥੇ ਜ਼ਿਕਰਯੋਗ ਇਹੀ ਹੈ ਕਿ ਜਿਵੇਂ ਇਸ ਤਰ੍ਹਾਂ ਤਰੀਕੇ ਦੇ ਬੰਦੇ ਹੈਗੇ ਨੇ ਜਾਂ ਇਹਨਾਂ ਦੇ ਜਿੱਦਾਂ ਗਰੁੱਪ ਬਣੇ ਹੋਏ ਨੇ ਹੋਰ ਹੈ ਜਿਹੜੇ ਵਾਰ-ਵਾਰ ਇਦਾਂ ਦੀਆਂ ਜੁਰਮ ਕਰਨ ਦੇ ਆਦੀ ਨੇ, ਜਿਵੇਂ ਇਸ ਤੇ ਪਹਿਲਾਂ ਵੀ ਚੋਰੀ ਸਨੈਚਿੰਗ ਦੇ ਮੁਕੱਦਮੇ ਦਰਜ ਨੇ ਤੇ ਵਾਰ-ਵਾਰ ਇਦਾਂ ਦੀਆਂ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਦੇ ਵਿੱਚ ਅਸੀਂ ਬੀਐਨਐਸ ਨਵੇਂ ਕਾਨੂੰਨ ਦੀਆਂ ਧਾਰਾ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ ਆਰਗੇਨਾਈਜ਼ ਕ੍ਰਾਈਮ ਹੈ, ਜਿਨ੍ਹਾਂ ਦੇ ਵਿੱਚ ਅਹ, ਸਜ਼ਾ ਉਮਰ ਕੈਦ ਤੱਕ ਦੀ ਹੈਗੀ, ਅਸੀਂ ਉਦਾਂ ਦੀਆਂ ਧਾਰਾ ਲਾ ਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਇਹ ਤਾਂ ਲੱਗੀ ਨਹੀਂ ਸਾਰੇ ਧਾਰਾ ਜੀ?
ਹਾਂਜੀ।
ਇਸ ਵਿਅਕਤੀ ਤੇ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਡਿਊਰਿੰਗ ਇਨਵੈਸਟੀਗੇਸ਼ਨ, ਕਿਉਂਕਿ ਇਨੀਸ਼ੀਅਲੀ ਜਦੋਂ ਮੁਕੱਦਮਾ ਦਰਜ ਹੋਇਆ ਸੀਗਾ ਉਦੋਂ ਤਾਂ ਫਿਰ ਇਹ ਚੋਰੀ ਤੇ ਹੀ ਦਰਜ ਹੋਇਆ ਸੀ ਅਣਪਛਾਤਿਆਂ ਤੇ, ਕਿਉਂਕਿ ਉਦੋਂ ਇਹਨਾਂ ਦੇ ਪਾਸਟ ਐਂਟੀਸੀਡੈਂਟਸ ਦਾ ਸਾਨੂੰ ਨੌਲੇਜ ਨਹੀਂ ਸੀਗੀ। ਬਟ ਜਿਵੇਂ ਹੁਣ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਅਸੀਂ ਇਹਨਾਂ ਦੇ ਪਾਸਟ ਐਂਟੀਸੀਡੈਂਟਸ ਚੈੱਕ ਕੀਤੇ ਨੇ ਤੇ ਇਹਦੇ ਵਿੱਚ ਮੁੱਢ- ਸਾਡੇ ਕੋਲ ਹੁਣ ਤੱਕ ਦੀ ਤਫਤੀਸ਼ 'ਚ ਤਿੰਨ ਮੁਕੱਦਮੇ ਸਾ- ਸਾਹਮਣੇ ਆਏ ਨੇ। ਹੋਰ ਵੀ ਅਸੀਂ ਵੈਰੀਫਾਈ ਕਰਾਂਗੇ, ਜੇ ਹੋਰ ਵੀ ਮੁਕੱਦਮੇ ਆਉਂਦੇ ਆ ਤਾਂ ਉਹਨਾਂ ਨੂੰ ਵੀ ਅਸੀਂ ਆਪਣੇ ਇਸ ਫਾਈਲ ਦਾ ਪਾਰਟ ਬਣਾਵਾਂਗੇ, ਬਟ ਜਿੱਦਾਂ ਕਿ ਤਿੰਨ ਮੁਕੱਦਮੇ ਇਸ ਤੇ ਦਰਜ ਨੇ ਤਾਂ ਉਹ 'ਚ ਇੱਕ ਸੌ ਗਿਆਰਾਂ ਦਾ ਵਾਧਾ ਕੀਤਾ ਜਾ ਸਕਦਾ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਉਹ ਕਾਰਵਾਈ ਕਰਾਂਗੇ ਜੀ।